ਬੀਤੇ 48 ਘੰਟਿਆਂ ਤੋਂ ਵੱਡੇ ਪੱਧਰ ਤੇ ਭਾਰੀ ਮੀਂਹ ਪੈਣ ਕਾਰਨ ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਹੈ, ਪੰਜਾਬ ਹੜ੍ਹਾਂ ਨੂੰ ਵੇਖ ਰਿਹਾ ਹੈ, ਹੜ੍ਹਾਂ ਦਾ ਸਾਹਮਣਾ ਕਰ ਰਿਹਾ ਹੈ, ਉੱਥੇ ਨਾਲ ਹੀ ਪੰਜਾਬ ਦੇ ਨਾਲ ਗੁਆਂਢੀ ਸੂਬੇ ਨੇ, ਉਹਨਾਂ ਦੀ ਸਥਿਤੀ ਵੀ ਚਿੰਤਾਜਨਕ ਬਣੀ ਹੋਈ ਹੈ। ਐਮਰਜੈਂਸੀ ਵਾਲੇ ਹਾਲਾਤ ਬਣੇ ਹੋਏ ਨੇ। ਹਿਮਾਚਲ ਦੇ ਕੁੱਲੂ ਮਨਾਲੀ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਪਿਆ, ਸਕੂਲਾਂ ਕਾਲਜਾਂ ਦੀਆਂ ਵਿਦਿਆਰਥੀਆਂ ਦੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਇੱਥੇ ਨਾਲ ਹੀ ਬੀਤੀ ਕੱਲ ਪਠਾਨਕੋਟ ਤੋਂ ਜੋ ਜੰਮੂ ਨੂੰ ਜਾਂਦਾ ਰਸਤਾ ਹੈ, ਉਹਦੇ ਵਿੱਚ ਉੱਪਰ ਜਿਹੜਾ ਰਾਵੀ ਦਰਿਆ ਦੇ ਉੱਪਰ ਜਿਹੜਾ ਚੱਕੀ ਪੁਲ ਬਣਿਆ ਹੋਇਆ ਹੈ, ਚੱਕੀ ਪੁਲ ਵੀ ਢਹਿ ਗਿਆ। ਚੱਕੀ ਪੁਲ ਦੇ ਢਹਿ ਢੇਰੀ ਹੋਣ ਕਰਕੇ ਪਠਾਨਕੋਟ ਦਾ ਜੰਮੂ ਨਾਲ ਇੱਕ ਨਾਤਾ ਜੋ ਹੈ, ਲਿੰਕ ਜੋ ਹੈ, ਉਹ ਟੁੱਟ ਚੁੱਕਿਆ। ਤੇ ਅੱਜ ਦੀ ਜਿਹੜੀ ਅਪਡੇਟ ਹੈ, ਰਣਜੀਤ ਸਾਗਰ ਡੈਮ ਦੇ 7 ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ। ਹੁਣੇ ਜਿਹੜੀ ਅਪਡੇਟ ਆ ਰਹੀ ਆ, 7 ਫਲੱਡ ਗੇਟ ਰਣਜੀਤ ਸਾਗਰ ਡੈਮ ਦੇ ਖੋਲ੍ਹ ਦਿੱਤੇ ਗਏ ਨੇ। ਰਾਵੀ ਦਰਿਆ ਦੇ ਵਿੱਚ 50,000 ਕਿਊਸਿਕ ਪਾਣੀ ਛੱਡਿਆ ਗਿਆ, ਜਿਹਦੇ ਨਾਲ ਰਾਵੀ ਦਰਿਆ ਦੇ ਜਿਹੜੇ ਆਸੇ-ਪਾਸੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਪਿੰਡ ਰਹਿੰਦੇ ਨੇ ਜਾਂ ਸ਼ਹਿਰ ਕਸਬੇ ਜਿਹੜੇ ਵੀ ਰਹਿੰਦੇ ਨੇ, ਸਾਰਿਆਂ ਨੂੰ ਅਲਰਟ ਕਰ ਦਿੱਤਾ। ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਜਿਹੜੀ ਅਨਾਉਂਸਮੈਂਟ ਕਰ ਦਿੱਤੀ ਗਈ ਆ। ਜੇਕਰ ਗੱਲ ਕਰੀਏ ਭਾਖੜਾ ਦੀ, ਤਾਂ ਭਾਖੜਾ ਡੈਮ ਦੇ ਵੀ ਜਿਹੜੇ 2 ਫੁੱਟ ਤੱਕ ਦੇ ਜਿਹੜੇ ਗੇਟ ਆ, ਉਹ ਖੋਲ੍ਹ ਦਿੱਤੇ ਗਏ ਨੇ। ਫਲੱਡ ਗੇਟ ਨੇ 2 ਫੁੱਟ ਤੱਕ ਖੋਲ੍ਹ ਦਿੱਤੇ ਗਏ ਨੇ ਤੇ 1668.57 ਫੁੱਟ ਜਿਹੜਾ ਪਾਣੀ ਦਾ ਪੱਧਰ ਹੈ, ਪਾਣੀ ਦਾ ਜਿਹੜਾ ਲੈਵਲ ਹੈ, ਉਹ ਇੱਥੋਂ ਤੱਕ ਪਹੁੰਚ ਚੁੱਕਿਆ। ਜਿੱਥੇ ਬਿਆਸ ਨੇ ਵੱਡੇ ਪੱਧਰ ਤੇ ਕਪੂਰਥਲਾ, ਇੱਧਰ ਸੁਲਤਾਨਪੁਰ ਲੋਧੀ ਤੇ ਫਿਰੋਜ਼ਪੁਰ ਦੇ ਏਰੀਏ ਤੱਕ ਜਿਹੜੀ ਮਾਰ ਕੀਤੀ ਹੋਈ ਆ, ਉੱਥੇ ਰਾਵੀ ਨੇ ਪਠਾਨਕੋਟ, ਗੁਰਦਾਸਪੁਰ ਏਰੀਏ ਨੂੰ ਜਿਹੜਾ ਘੇਰਿਆ ਹੋਇਆ ਤੇ ਨਾਲ ਹੀ ਹੁਣ ਸਤਲੁਜ ਦੇ ਪਾਣੀ ਦਾ ਜਿਹੜਾ ਪੱਧਰ ਉਹ ਵਧਣ ਕਰਕੇ ਹੁਣ ਹਰੀਕੇ ਪੱਤਣ ਤੇ ਫਿਰੋਜ਼ਪੁਰ, ਫਾਜ਼ਿਲਕਾ ਦੇ ਜਿਹੜੇ ਇਹ ਇਲਾਕੇ ਨੇ, ਇਹ ਵੀ ਚਿੰਤਾਜਨਕ ਸਥਿਤੀ ਚੋਂ ਲੰਘ ਰਹੇ ਨੇ, ਕਿਉਂਕਿ ਰਾਵੀ ਤੇ ਬਿਆਸ ਤੋਂ ਬਾਅਦ ਹੁਣ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਵੱਡੇ ਪੱਧਰ ਤੇ ਵੱਧ ਚੁੱਕਿਆ ਤੇ ਇਹਦੇ ਨਾਲ ਫਿਰੋਜ਼ਪੁਰ, ਫਾਜ਼ਿਲਕਾ ਇਹਨਾਂ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ 'ਚ ਚਿੰਤਾ ਨਜ਼ਰ ਆ ਰਹੀ ਹੈ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ। ਲੋਕਾਂ ਨੂੰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਘਰਾਂ ਤੋਂ ਬਾਹਰ ਨਾ ਨਿਕਲਣ। ਪੰਜਾਬ ਦੇ ਗੁਰਦਾਸਪੁਰ, ਕਪੂਰਥਲਾ, ਪਠਾਨਕੋਟ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਔਰ ਖਾਸ ਕਰਕੇ ਜਿਹੜਾ ਲੋਕ ਜਿਹੜੇ ਹੜ੍ਹਾਂ ਵਾਲੇ ਏਰੀਏ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ। ਸਰਕਾਰ ਨੇ ਆਪਣੇ ਤਰਫੋਂ ਕੁਝ ਹੈਲਪਲਾਈਨ ਨੰਬਰ ਜਾਰੀ ਕੀਤੇ ਹੋਏ ਨੇ। ਸਮਾਜ ਸੇਵੀ ਸੰਸਥਾਵਾਂ ਵੱਡੇ ਪੱਧਰ ਤੇ ਪੰਜਾਬ ਦੇ ਹੜ੍ਹਾਂ ਵਾਲੇ ਖੇਤਰਾਂ ਦੇ ਵਿੱਚ ਕਾਰਜ ਕਰ ਰਹੀਆਂ ਨੇ। ਸਰਕਾਰ ਨੇ ਵੀ ਆਪਣੀਆਂ ਪੰਜਾਬ ਪੁਲਿਸ ਦੀਆਂ, ਐਸਡੀਆਰਐਫ ਦੀਆਂ ਟੀਮਾਂ ਬਣਾਈਆਂ ਹੋਈਆਂ ਨੇ। ਐਨਡੀਆਰਐਫ ਵੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਜੁਟੀ ਹੋਈ ਆ। ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਮੀਂਹ ਦਾ ਪ੍ਰਕੋਪ ਹੈ, ਮੀਂਹ ਦੀ ਜਿਹੜੀ ਇਹ ਪ੍ਰਕੋਪੀ ਹੈ, ਇਹ ਟਿਕਣ ਦਾ ਨਾਮ ਨਹੀਂ ਲੈ ਰਹੀ। ਪਿਛਲੇ 48 ਘੰਟਿਆਂ ਤੋਂ ਲਗਾਤਾਰ ਮੀਂਹ ਪੈਣ ਕਰਕੇ ਪੰਜਾਬ ਦੇ ਜਿਹੜੇ ਹੋਰ ਜ਼ਿਲ੍ਹੇ ਨੇ, ਜਿਵੇਂ ਬਠਿੰਡਾ, ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਸ਼ਹਿਰੀ ਜਿਹੜੇ ਇਲਾਕੇ ਨੇ, ਇਹਨਾਂ ਦੇ ਵਿੱਚ ਵੀ ਹੜ੍ਹਾਂ ਵਾਲੇ ਹਾਲਾਤ ਬਣੇ ਹੋਏ ਨੇ। 5-5, 6-6 ਫੁੱਟ ਤੱਕ ਪਾਣੀ ਜਿਹੜਾ ਬਾਜ਼ਾਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਸਥਿਤੀ ਕਾਫੀ ਚਿੰਤਾਜਨਕ ਬਣੀ ਹੋਈ ਹੈ। ਤੁਹਾਡੇ ਸ਼ਹਿਰਾਂ ਦੇ ਵਿੱਚ ਕਿਹੋ ਜਿਹਾ ਹਾਲ ਹੈ, ਤੁਹਾਡੇ ਸ਼ਹਿਰਾਂ ਦੇ ਵਿੱਚ ਕਿੰਨਾ ਕੁ ਪਾਣੀ ਖੜ ਗਿਆ, ਤੁਹਾਡੇ ਸ਼ਹਿਰ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।